ਵਿਕਰਮ ਚੌਧਰੀ, ਜਿਨ੍ਹਾਂ ਦਾ ਪਰਿਵਾਰ 99 ਸਾਲ ਜਿਹਨੇ ਕਾਂਗਰਸ ਦੀ ਸੇਵਾ ਕੀਤੀ, ਮਾਸਟਰ ਗੁਰਬੰਤਾ ਸਿੰਘ ਤੋਂ ਲੈ ਕੇ ਚੌਧਰੀ ਸੰਤੋਖ ਸਿੰਘ ਤੱਕ, ਉਸ ਵੇਲੇ ਜਦੋਂ ਰਾਜੇ ਵੜਿੰਗ ਹਰੀ ਜੰਮੇ ਨਹੀਂ ਸੀਗੇ, ਉਹਨਾਂ ਨੇ ਆਪਣਾ ਬਾਪ ਭਾਰਤ ਜੋੜੋ ਯਾਤਰਾ ਦੇ ਵਿੱਚ ਗਵਾਇਆ। ਜਦੋਂ ਰਾਹ ਉੱਥੇ ਅੰਤਿਮ ਸਾਹ ਉਹਨਾਂ ਨੇ ਛੱਡੇ ਤੇ ਪਰਿਵਾਰ ਨੂੰ ਨਾਰਾਜ਼ਗੀਆਂ ਹੁੰਦੀਆਂ, ਮਾੜੇ ਮੋਟੇ ਗਿਲੇ ਹੁੰਦੇ ਆ ਵੀ ਇੰਨਾ ਕੁਝ ਕੀਤਾ, ਫਿਰ ਆਹ ਹੋ ਗਿਆ, ਲੇਕਿਨ ਉਹ ਸਾਰੀਆਂ ਭੁਲਾਉਂਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਤੇ ਰਾਜਾ ਵੜਿੰਗ ਨੇ ਅਸੀਂ ਸਹਿਮਤੀ ਦੇ ਨਾਲ, ਪ੍ਰਤਾਪ ਸਿੰਘ ਬਾਜਵਾ ਨੇ, ਸਾਡੀ ਸਸਪੈਂਸ਼ਨ ਹੋ ਗਈ ਸੀ ਪਾਰਲੀਮੈਂਟ ਇਲੈਕਸ਼ਨਾਂ 'ਚ ਸਾਡੇ ਐਮਐਲਏ ਸਾਹਿਬ ਦੀ, ਉਹਨੂੰ ਬਹਾਲ ਕਰਤਾ ਤੇ ਸਾਡਾ ਭਰਾ ਸਾਡਾ ਅੱਜ ਮੰਚ ਤੇ ਖੜਾ ਹੈ। ਅਸੀਂ ਆਪਦੇ ਭਰਾ ਨੂੰ ਜੀ ਆਇਆਂ ਕਹਿਣੇ ਤੇ ਦੱਸਣਾ ਚਾਹੁੰਦੇ, ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੈ, ਹਜੇ ਤਾਂ ਅੱਗੇ ਬੜਾ ਰਸਤਾ ਹੈ। ਸਾਰੇ ਲੋਕ ਜੁੜ ਰਹੇ ਨੇ ਸਾਡੇ ਨਾਲ, ਹੌਲੀ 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 ਕਾਫਲਾ ਵੱਡਾ ਹੁੰਦਾ ਜਾ ਰਿਹਾ ਹੈ। ਸੋ ਤਗੜੇ ਹੋ ਕੇ ਤੁਸੀਂ ਸਾਰਿਆਂ ਨੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਣਾ ਹੈ। ਮੈਂ ਇਹ ਤਾਂ ਕਾਂਗਰਸੀ ਹੈ, ਪਰ ਚਲੋ ਫਿਰ ਵੀ ਜੀ ਆਇਆਂ ਕਹੋ, ਜ਼ਿਲ੍ਹਾ ਰੰਧਾਵਾ ਜੀ ਨੂੰ ਕਹੋ, ਰੰਧਾਵਾ ਜੀ ਨੂੰ, ਰੰਧਾਵਾ ਜੀ, ਜੀ ਆਇਆਂ ਕਹੋ ਦੁਬਾਰਾ। ਬੋਲੇ ਸੋ ਨਿਹਾਲ। ਸੋ ਇੰਨੇ ਸ਼ਬਦਾਂ ਨਾਲ ਹਾਜ਼ਰੀ ਕਰੋ ਪ੍ਰਵਾਨ। ਮੈਂ ਬੇਨਤੀ ਕਰੂੰਗਾ ਰੰਧਾਵਾ ਸਾਹਿਬ ਵੀ ਵਿਕਰਮ ਚੌਧਰੀ ਨੂੰ ਜੀ ਆਇਆਂ ਕਹਿਣ ਤੇ ਫਿਰ ਵਿਕਰਮ ਚੌਧਰੀ 1 ਮਿੰਟ ਬੋਲੂ।
ਇਹਨਾਂ ਦੀ ਗੱਲ ਕਰੀਏ, ਮੈਂ ਇਹਦੇ ਨਾਲ ਨਾਰਾਜ਼ ਹੋ ਗਿਆ ਸੀ, ਇਹਨੂੰ ਹੀ ਪਤਾ। ਮੈਂ ਤੇ ਪ੍ਰਧਾਨ ਜੀ ਰਸਤੇ 'ਚ ਗੱਲ ਕਰਦੇ ਆਉਂਦੇ ਸੀ, ਮੈਂ ਵਿਕਰਮ ਨੂੰ ਕਿਹਾ, ਮੈਂ ਕਿਹਾ ਆਪਣੇ ਪਰਿਵਾਰ ਮੇਰੇ, ਮੈਂ ਕਿਹਾ ਇਹਨੂੰ, ਮੈਂ ਇਹ ਕਿਹਾ, ਮੈਂ ਕਿਹਾ ਮੇਰੇ ਗ੍ਰੈਂਡਫਾਦਰ 1921 ਚ ਆਏ ਸੀ ਤੇ ਤੁਹਾਡੇ 1935 ਚ ਕਿ ਕਦੋਂ ਆਏ ਸੀ? ਤੇ ਮੈਂ ਕਿਹਾ ਤੇਰਾ ਵਿਕਰਮ ਕਾਂਗਰਸ ਤੋਂ, ਵਿਕਰਮ ਤੇਰਾ ਕਾਂਗਰਸ ਤੋਂ ਜਾਣਾ ਮੈਨੂੰ ਸਭ ਤੋਂ ਵੱਧ ਦੁੱਖ ਲੱਗੇਗਾ। ਮੈਂ ਇਹਨੂੰ ਇਹ ਕਿਹਾ ਸੀ, ਮੈਂ ਕਿਹਾ ਤੂੰ ਬਹੁਤ ਗਲਤ ਕਰ ਰਿਹਾ। ਇਹਦਾ ਮੈਨੂੰ ਮੈਸੇਜ ਆਇਆ ਕਿ ਤੂੰ ਮੇਰੀ ਮਜਬੂਰੀ ਸੀ, ਮੈਨੂੰ ਕਾਂਗਰਸ ਨੇ ਸਾਂਭਿਆ ਨਹੀਂ, ਤੇ ਤੈਨੂੰ ਕਾਂਗਰਸ ਸਾਂਭੇਗੀ। ਅਸੀਂ ਆਪਣੇ ਇਸ ਜਿਹੜਾ ਬੈਠਾ ਗੁਰਕੀਰਤ ਆ, ਬੈਠਾ ਮੇਰਾ ਭਰਾ, ਸਾਡੇ ਪ੍ਰਧਾਨ ਸਾਹਿਬ ਆ, ਦਾਖਾ ਸਾਹਿਬ ਬੈਠੇ ਨੇ, ਉਹ ਵੇਖੋ ਬਾਬਾ ਜੀ ਬੈਠੇ ਨੇ। ਭਰਾ ਮੇਰਿਆ, ਜਿਹੜਾ ਅਸਲੀ ਕਾਂਗਰਸੀ ਹੁੰਦਾ ਉਹਨੂੰ ਧੱਕੇ ਖਾ ਕੇ ਵੀ ਕਾਂਗਰਸ 'ਚ ਰਹਿਣਾ ਪੈਣਾ।
ਜੇ ਅਸੀਂ ਕਹਿੰਦੇ ਨਾ ਪਾਰਟੀ ਸਾਡੀ ਮਾਂ ਵਾ, ਇਸ ਮਾਂ ਦੀ ਜੇ ਇੱਜ਼ਤ ਰੱਖਾਂਗੇ ਤੇ ਅਸੀਂ ਅੱਜ ਇੱਥੇ ਛਾਤੀ ਤਾਣ ਕੇ ਖੜੇ ਹਾਂ ਕਿ ਸਾਨੂੰ ਕਾਂਗਰਸ ਨੇ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਗੁਰਕਿਰਤ ਜੀ, ਆਪਾਂ ਤਗੜੇ ਹੋ ਕੇ ਜਿੱਦਾਂ ਸਰਦਾਰ ਬੇਅੰਤ ਸਿੰਘ ਹੋਣਾਂ ਝੰਡਾ ਚੁੱਕਿਆ ਸੀ, ਉੱਦਾਂ ਹੀ ਆਪਾਂ ਚੁੱਕ ਕੇ ਤੁਰਨਾ। ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਕਾਂਗਰਸ ਦੇ ਬਹੁਤ ਹੀ ਜੁਝਾਰੂ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਮੈਂਬਰ ਆਫ ਪਾਰਲੀਮੈਂਟ, ਸਾਡੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਬਹੁਤ ਸੀਨੀਅਰ ਲੀਡਰ, ਸਾਬਕਾ Deputy Chief Minister, Member of Parliament Sardar Randhawa Sahib, Gurkirat Kotli ji, ਸਾਡੇ ਵੱਡੇ ਵੀਰ, ਜਿਨ੍ਹਾਂ ਦੇ ਅੱਜ ਇਸ ਵਿਸ਼ਾਲ ਇਕੱਠ ਦੇ ਵਿੱਚ ਮੈਨੂੰ ਹਾਈ ਕਮਾਂਡ ਨੇ, ਸਾਡੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਔਰ ਸਾਡੇ ਵੱਡੇ ਵੀਰ ਰਾਜਾ ਵੜਿੰਗ ਜੀ ਨੇ, ਰੰਧਾਵਾ ਸਾਹਿਬ ਨੇ ਦਾਸ ਦੀ ਸਸਪੈਂਸ਼ਨ ਰਿਵੋਕ ਕੀਤੀ ਹੈ। ਮੈਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਜ਼ਿਆਦਾ ਸਮਾਂ ਨਹੀਂ ਲੈਣਾ। ਪ੍ਰਧਾਨ ਜੀ ਦੇ ਨਾਲ ਵਿਧਾਨ ਸਭਾ ਤੱਕ ਪਹੁੰਚਣ ਲਈ ਬੜੇ ਲੰਬੇ ਸੰਘਰਸ਼ ਕੀਤੇ ਰੰਧਾਵਾ ਸਾਹਿਬ। ਬੇਸ਼ੱਕ ਸਾਰਾ ਪਰਿਵਾਰ ਪਿਛਲੇ 99 ਸਾਲ ਤੋਂ ਰਾਜਨੀਤੀ ਸੀ, ਪਰ ਸਾਡੇ ਬਜ਼ੁਰਗ ਨੇ, ਸਾਡੇ ਸਵਰਗੀ ਪਿਤਾ ਚੌਧਰੀ ਸੰਤੋਖ ਸਿੰਘ ਜੀ ਨੇ ਪਹਿਲਾਂ ਯੂਥ ਕਾਂਗਰਸ ਦਾ ਜ਼ਿਲ੍ਹਾ ਦਾ ਚੋਣ ਲੜਾਇਆ, ਫਿਰ ਪੰਜਾਬ ਦੀ ਪ੍ਰਧਾਨ ਦੀ ਚੋਣ ਲੜੀ ਔਰ ਤੁਹਾਡੇ ਆਸ਼ੀਰਵਾਦ ਨਾਲ 4.5 ਸਾਲ ਆਪੋਜੀਸ਼ਨ 'ਚ ਯੂਥ ਕਾਂਗਰਸ ਪੰਜਾਬ ਦੀ ਕਮਾਂਡ ਸੰਭਾਲੀ, ਜਨਰਲ ਸੈਕਟਰੀ ਰਹੇ। ਔਰ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਦੱਸਿਆ ਕਿ ਗਿਲੇ ਸ਼ਿਕਵੇ ਹੁੰਦੇ ਨੇ, ਪਰ ਮੈਂ ਅੱਜ ਕਿਸੇ ਵੀ ਗਿਲੇ, ਕਿਸੇ ਵੀ ਪੁਰਾਣੀ ਗੱਲ ਦੀ ਚਰਚਾ ਜਾਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਮੇਰੇ ਪਿਤਾ ਨੇ ਤਾਂ ਆਪਣੇ ਅਖੀਰਲੇ ਸਾਹ ਸਾਰੀ ਕਾਂਗਰਸ ਪਾਰਟੀ ਆ ਦਾਖਾ ਹਲਕੇ ਦੇ ਵੀ ਫਿਲੌਰ ਵਿਖੇ ਉਸ ਦਿਨ ਸਵੇਰੇ ਸੰਧੂ ਸਾਹਿਬ ਦੇ ਬਹੁਤ ਭਾਰੀ ਗਿਣਤੀ ਸਪੋਰਟਰ ਆਏ ਸੀ। 14 ਜਨਵਰੀ ਨੂੰ, 13 ਦੀ ਲੋਹੜੀ ਸੀ, 14 ਨੂੰ ਪ੍ਰਧਾਨ ਜੀ ਕਹਿਣ ਲੱਗੇ ਕਿ 13 ਨੂੰ ਰਾਤ ਨੂੰ ਲੋਹੜੀ ਮਨਾ ਕੇ ਅਗਲੇ ਦਿਨ ਲੋਕ ਲਿਆਉਣੇ ਔਖੇ ਨੇ। ਔਰ ਮੈਨੂੰ ਰੰਧਾਵਾ ਸਾਹਿਬ, ਰਾਹੁਲ ਜੀ ਦੇ ਆਫਿਸ ਤੋਂ ਸੁਨੇਹਾ ਲੱਗਿਆ ਕਿ ਕੁਝ ਡਿਫਰੈਂਟ ਕਰਨਾ।
ਕੁਝ ਲੋਕਾਂ ਤੋਂ ਵੱਖਰਾ ਕਰਨਾ। ਤਾਂ ਮੈਂ ਬਾਅਦ ਚੋਂ ਜਦੋਂ ਹਾਦਸਾ ਹੋਇਆ, ਮੈਂ ਰੰਧਾਵਾ ਸਾਹਿਬ ਕਈ ਮਹੀਨੇ ਸੋਚਦਾ ਰਿਹਾ ਕਿ ਸਾਡੇ ਪਿਤਾ ਜੀ ਕੁਝ ਡਿਫਰੈਂਟ ਹੀ ਕਰ ਗਏ। ਆਪਣੀ ਪਾਰਟੀ, ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ, ਆਪਣੀ ਸਮੁੱਚੀ ਲੀਡਰਸ਼ਿਪ ਦੇ ਵਿੱਚ, ਉਸ ਵਿਧਾਨ ਸਭਾ ਜਿੱਥੋਂ ਪਹਿਲੀ ਵਾਰੀ ਵਿਧਾਨ ਸਭਾ ਜਿੱਤ ਕੇ ਐਮਐਲਏ ਬਣੇ, ਮੰਤਰੀ ਬਣੇ, ਫਿਰ ਮੈਂਬਰ ਪਾਰਲੀਮੈਂਟ ਬਣੇ, ਉਸ ਵਿਧਾਨ ਸਭਾ ਦੀ ਸੜਕ ਤੇ ਸਾਹ ਲਏ ਅਖੀਰਲੇ। ਔਰ ਉਹਨਾਂ ਦਾ ਜੋ ਦਿਖਾਇਆ ਮਾਰਗ ਹੈ, ਉਸ ਤੇ ਚੱਲਣਾ ਹੈ। ਕਿਸੇ ਨੂੰ ਮੇਰੀ ਉਸ ਵੇਲੇ ਕੋਈ ਕਹੀ ਗੱਲ ਕਿਸੇ ਬਜ਼ੁਰਗ ਨੂੰ, ਕਿਸੇ ਨੌਜਵਾਨ ਸਾਥੀ ਨੂੰ ਬੁਰੀ ਲੱਗੀ ਹੋਵੇ, ਉਹਦੇ ਵਾਸਤੇ ਮੈਂ ਸਿਰ ਝੁਕਾ ਕੇ ਮਾਫੀ ਮੰਗਦਾ ਹਾਂ। ਔਰ ਜੋ ਹਮੇਸ਼ਾ ਪਾਰਟੀ ਲਈ ਕੰਮ ਕੀਤਾ ਹੈ, ਔਰ ਖਾਸ ਤੌਰ ਕਰਕੇ ਰਾਜਾ ਜੀ ਜਿਹੜੇ 2 ਲੱਖ ਤੋਂ ਵੱਧ ਵੋਟਰ ਨੇ ਵਿਧਾਨ ਸਭਾ ਹਲਕਾ ਫਿਲੌਰ ਦੇ, ਉਹਨਾਂ ਦਾ ਵੀ ਤੁਸੀਂ ਅੱਜ ਮਾਣ ਵਧਾਇਆ ਹੈ, ਕਿਉਂਕਿ ਉਹਨਾਂ ਨੂੰ ਤਾਂ ਅਸੀਂ ਖੁਦ ਕਾਂਗਰਸ ਸ਼ਾਮਿਲ ਕੀਤਾ ਹੈ। ਔਰ ਪਿਛਲੇ 1 ਸਾਲ ਤੋਂ ਰੰਧਾਵਾ ਸਾਹਿਬ ਇੱਕ ਗਮ ਵਾਲਾ ਮਾਹੌਲ ਸੀ ਹਲਕੇ 'ਚ, ਲੋਕ ਖੁਸ਼ੀ ਗਮੀ ਤੇ ਵੀ ਬਹੁਤ ਬਹੁਤ ਦੁਖੀ ਲੱਗਦੇ ਸੀ। ਤਾਂ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਔਰ ਸਤਿਕਾਰਯੋਗ ਲੀਡਰਸ਼ਿਪ ਦਾ ਔਰ ਬਾਜਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।